ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਖੰਨੇ ਤੋਂ ਸੰਦੀਪ ਸਿੰਘ ਰਾਏ, Ramsar tour and travel ਤੋਂ ਜੀ। ਦੇਖੋ ਜੀ, ਸਾਡੇ ਟੈਕਸੀ ਡਰਾਈਵਰਾਂ ਦਾ ਕੀ ਬੁਰਾ ਹਾਲ ਚੱਲਿਆ। ਪਿਛਲੀ ਵਾਰੀ ਹਿਮਾਚਲ ਦੇ ਵਿੱਚ ਲੋਕਲ ਟੈਕਸੀ ਵਾਲਿਆਂ ਨੇ ਸਾਡੇ ਡਰਾਈਵਰਾਂ ਨਾਲ ਕੁੱਟਮਾਰ ਕਰਕੇ ਸਾਡਾ ਪਿਛਲਾ ਸੀਜ਼ਨ ਬਰਬਾਦ ਕਰਤਾ। ਐਸੀ ਸੀਜ਼ਨ ਚੱਲਣਾ ਸੀਗਾ, ਜੰਮੂ ਕਸ਼ਮੀਰ 'ਚ ਪਹਿਲਗਾਮ 'ਚ ਅੱਤਵਾਦੀ ਹਮਲੇ ਨੇ ਕਰਕੇ ਲੋਕੀ ਡਰ ਗਏ। ਠੀਕ ਹੈ ਜੀ, ਸਾਡੇ ਉੱਧਰਲੇ ਟੂਰ ਬੰਦ ਹੋ ਗਏ। ਹੁਣ ਚਾਰ ਧਾਮ ਦੇ ਟੂਰ ਚੱਲ ਰਹੇ ਆ। ਹੁਣ ਚਾਰ ਧਾਮ ਵਾਲੇ ਕਿਹੜੀ ਆ ਉੱਧਰ ਦੀਆਂ ਯੂਨੀਅਨ ਆ, ਠੀਕ ਆ ਜੀ, ਉਹ ਸਾਡੇ ਡਰਾਈਵਰਾਂ ਨੂੰ ਕੁੱਟ-ਕੁੱਟ ਕੇ ਭਜਾ ਰਹੇ ਆ, ਗੱਡੀਆਂ ਬਾਹਰ ਕੱਢ ਰਹੀਆਂ। ਦੱਸੋ ਜੀ, ਅਸੀਂ ਕਿੱਧਰ ਨੂੰ ਜਾਈਏ? ਮੈਂ ਤੁਹਾਨੂੰ ਇੱਕ ਵੀਡੀਓ ਦਾ ਨਾਲ ਲਿੰਕ ਕਰਨ ਲੱਗਿਆ, ਜਿਨ੍ਹਾਂ 'ਚ ਉੱਤਰਾਖੰਡ ਵਾਲੇ ਸਾਡੀਆਂ ਗੱਡੀਆਂ ਨਾਲ ਧੱਕਾ ਕਰ ਰਹੇ ਆ ਤੇ ਅੱਗਿਓਂ ਸਾਡੇ ਅੰਮ੍ਰਿਤਸਰ ਤੋਂ ਯੂਨੀਅਨ ਵਾਲੇ ਸਾਡੇ ਪੰਜਾਬੀ ਵੀਰ ਉਹਨਾਂ ਨੂੰ ਕੀ ਜਵਾਬ ਦੇ ਰਹੇ ਆ। ਚੈੱਕ ਕਰੋ ਜੀ।
कहाँ गया भाई?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਡਰਾਈਵਰ ਭਰਾ ਵੀਰ ਅਤੇ ਸਾਰੇ ਹੀ ਸਤਿਕਾਰਯੋਗ ਜਿੰਨੇ ਪੰਚ ਪ੍ਰਧਾਨੀ ਦੇ ਟੈਕਸੀ ਯੂਨੀਅਨ ਦੇ ਅੱਜ ਮੈਂਬਰ ਇਕੱਠੇ ਹੋਏ, ਸਾਰਿਆਂ ਦਾ ਜੀ ਆਇਆਂ ਨੂੰ ਜੀ। ਤੇ ਅੱਜ ਪੰਚ ਪ੍ਰਧਾਨੀ ਟੈਕਸੀ ਯੂਨੀਅਨ ਦੀ ਅੰਮ੍ਰਿਤਸਰ ਸ੍ਰੀ ਸਾਹਿਬ ਮੀਟਿੰਗ ਹੋਈ ਹੈ ਜੀ। ਮੀਟਿੰਗ ਵਿੱਚ ਜੋ ਮੁੱਦਾ ਸਾਡੇ ਉੱਤਰਾਖੰਡ ਦੇ ਵਿੱਚ ਉਹਨਾਂ ਦੀਆਂ ਯੂਨੀਅਨਾਂ ਨੇ ਉਠਾਇਆ ਕਿ ਅਸੀਂ ਪੰਜਾਬ ਆਲ ਇੰਡੀਆ ਦੀ ਕਿਤੇ ਵੀ ਗੱਡੀ ਕੋਈ ਉੱਤਰਾਖੰਡ 'ਚ ਨਹੀਂ ਚੱਲੇਗੀ ਜੀ, ਕਿਉਂਕਿ ਓਨਲੀ ਲੋਕਲ ਗੱਡੀ ਸਾਡੀ ਹੀ ਚੱਲੂਗੀ। ਇਸ ਕਰਕੇ ਅਸੀਂ ਜਿਹੜੇ ਭਰਾ ਆਲ ਇੰਡੀਆ ਵਾਲੇ ਉਹ ਕਿੱਥੇ ਜਾਵਾਂਗੇ ਤੇ ਕਿੱਦਾਂ ਕਰਾਂਗੇ, ਕਿਉਂਕਿ ਉੱਤਰਾਖੰਡ ਦੀ ਗੱਡੀ ਵੀ, ਹਿਮਾਚਲ ਦੀ ਗੱਡੀ ਵੀ ਸਾਡੇ ਇੱਥੇ ਆਉਂਦੀ ਹੈ ਤੇ ਸਾਡੀ ਉੱਥੇ ਜਾਂਦੀ ਹੈ, ਕਿਉਂਕਿ ਸਾਡੇ ਕੋਲੋਂ ਆਲ ਇੰਡੀਆ ਪਰਮਿਟ ਟੈਕਸੀ ਦਾ ਸਾਡੇ ਕੋਲ ਹੈਗਾ ਵਾ। ਅਸੀਂ ਕਿਤੇ ਵੀ ਪਿਕ ਕਰ ਸਕਦੇ ਆ ਤੇ ਕਿਤੇ ਵੀ ਡ੍ਰੌਪ ਕਰ ਸਕਦੇ ਆ। ਸਾਡੇ ਭਰਾ ਜਿਹੜੇ ਉੱਤਰਾਖੰਡ ਵਾਲੇ, ਉਹਨਾਂ ਨੂੰ ਬੇਨਤੀ ਵੀ ਆ ਤੇ ਤਾੜਨਾ ਵੀ ਆ, ਦੋਵੇਂ ਚੀਜ਼ਾਂ ਵਾ। ਪਹਿਲੋਂ ਤੇ ਹੱਥ ਜੋੜ ਕੇ ਬੇਨਤੀ ਨਿਮਰਤਾ ਸਹਿਤ ਕਿ ਗੱਡੀ ਕੋਈ ਵੀ ਨਾ ਰੋਕੀ ਜਾਵੇ ਆਲ ਇੰਡੀਆ ਦੀ ਪਰਮਿਟ ਵਾਲੀ। ਪ੍ਰਾਈਵੇਟ ਹੈ ਤਾਂ ਤੁਸੀਂ ਬੌਂਡ ਕਰ ਸਕਦੇ ਜੋ। ਟੈਕਸੀ ਗੱਡੀ ਨੂੰ ਜਿਹਦੇ ਵਿੱਚ ਪੀ ਬੀ ਜ਼ੀਰੋ ਇੱਕ ਹੈ, ਆਲ ਇੰਡੀਆ ਦਾ ਕੋਈ ਵੀ ਟੈਕਸੀ ਪਰਮਿਟ ਆ, ਉਹਨੂੰ ਗੱਡੀ ਨੂੰ ਨਾ ਡੱਕਿਆ ਜਾਵੇ, ਕਿਉਂਕਿ ਸਾਡੇ ਵੀ ਉੱਥੇ ਗੁਰਧਾਮ ਆ, ਹਿੰਦੂ ਵੀਰਾਂ ਦੇ ਗੁਰਧਾਮ ਆ ਉੱਥੇ, ਠੀਕ ਆ ਜੀ, ਚਾਰ ਧਾਮ ਤੇ ਗੁਰਸਿੱਖਾਂ ਦਾ ਵੀ ਧਾਮ ਹੇਮਕੁੰਟ ਸਾਹਿਬ। ਸਾਰੇ ਵੀਰ ਜਾਂਦੇ ਆ, ਆਪੋ ਆਪਣੀ ਸਰਧਾ ਲੈ ਕੇ ਜਾਂਦੇ ਆ ਤੇ ਕੁਝ ਗੱਡੀਆਂ ਆਪਣੀਆਂ ਪ੍ਰਾਈਵੇਟ ਵੀ, ਆਪਣੀਆਂ ਪਰਸਨਲ ਵੀ ਜਾਂਦੀਆਂ, ਉਹਨਾਂ ਨੂੰ ਵੀ ਰੋਕਿਆ ਨਾ ਜਾਵੇ। ਜੋ ਪਰਸਨਲ ਆਪਣੀ ਫੈਮਿਲੀ ਲੈ ਕੇ ਜਾ ਰਿਹਾ ਤੇ ਜੋ ਟੈਕਸੀ ਜਾ ਰਹੀ ਹੈ, ਜੇ ਉਹਨਾਂ ਨੂੰ ਰੋਕਿਆ ਤੇ ਅਸੀਂ ਆਲ ਇੰਡੀਆ ਤੋਂ ਹੋਰ ਜਿਹੜੇ ਉੱਤਰਾਖੰਡ ਛੱਡ ਕੇ ਫਿਰ ਕਿਤੇ ਵੀ ਉਹਨਾਂ ਨੂੰ ਪਿਕ ਡ੍ਰੌਪ ਨਹੀਂ ਕਰਨ ਦਿੱਤਾ ਜਾਵੇਗਾ। ਇਹ ਸਾਡੀ ਉਹਨਾਂ ਨੂੰ ਤਾੜਨਾ ਵਾ। ਪਹਿਲਾਂ ਤਾਂ ਬੇਨਤੀ ਹੱਥ ਜੋੜ ਕੇ, ਫਿਰ ਉਹਨਾਂ ਵੀਰਾਂ ਨੂੰ ਤਾੜਨਾ ਵੀ ਇਹ ਬਾਜ ਆ ਜਾਣ ਆਪਣੀਆਂ ਹਰਕਤਾਂ ਤੋਂ, ਨਹੀਂ ਤੇ ਫਿਰ ਅਸੀਂ ਅਸੀਂ ਸਿੱਧੇ ਹੋ ਕੇ ਨਾ ਅੰਮ੍ਰਿਤਸਰ ਨੂੰ ਏਅਰਪੋਰਟ ਤੋਂ ਪਿਕ ਕਰਨ ਦੇਵਾਂਗੇ, ਨਾ ਅਸੀਂ ਚੰਡੀਗੜ੍ਹ ਤੋਂ ਕਰ ਦੇਵਾਂਗੇ, ਨਾ ਦਿੱਲੀ। ਸਾਰੀਆਂ ਬਿਲਕੁਲ ਬਾਈਕਾਟ ਕੀਤਾ ਜਾਊ ਉਹਨਾਂ ਦਾ।
ਬਿਲਕੁਲ ਬਾਈਕਾਟ ਕੀਤਾ।
ਅਸੀਂ ਕਿਤੋਂ ਵੀ ਪਿਕ ਡ੍ਰੌਪ ਨਹੀਂ, ਨਾ ਲੋਕਲ ਸਾਈਡ ਕੀਤਾ ਜਾਊ। ਇਹ ਬੇਨਤੀ ਹੱਥ ਜੋੜ ਕੇ ਤੇ ਨਾਲ ਹੀ ਤਾੜਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਡੇ ਹਰ ਪਾਸੇ ਸਾਡੇ ਨਾਲ ਧੱਕਾ ਹੋ ਰਿਹਾ। ਏਅਰਪੋਰਟ ਤੇ ਦੇਖੋ ਜੀ, ਸਾਡੀ ਜੀ ਪਹਿਲਾਂ ਪਾਰਕਿੰਗ ਜਾਂ ਅਸੀਂ ਲੈਣ ਜਾਂਦੇ ਸੀ, ਬੰਦੇ ਨੂੰ ਪਿਕ ਕਰਨ ਜਾਂਦੇ ਜਾਂ ਸਾਡੀ ਕਿੱਥੋਂ ਤੋਂ ਲੈ ਕੇ ਦੋ ਸੌ ਸੱਤਰ ਤੱਕ ਕਰਤੀ। ਹੁਣ ਜੇ ਅਸੀਂ ਡਰੋਪ ਕਰਨ ਜਾਂਦੇ ਆ, ਅੱਠ ਮਿੰਟ ਦਾ ਟਾਈਮ ਦਿੱਤਾ। ਆਪਾਂ ਆਪੇ ਦੇਖੋ ਜੀ, ਆਪਾਂ ਅੱਠ ਮਿੰਟ 'ਚ ਕੀ ਕੁਛ ਕਰ ਲਵਾਂਗੇ? ਹੁਣ ਬੰਦੀ ਨੋਵਾ ਗੱਡੀ ਆ, ਅੱਠ ਨੌ ਤੇਤੀ ਹੋਏ, ਆਪਾਂ ਕਿੱਥੇ ਅੱਠ ਮਿੰਟ 'ਚ ਲਾ ਦੂੰਗੇ? ਠੀਕ ਆ ਜੀ, ਉਹ ਵੀ ਸਾਡੇ ਜੁੰਮੇ ਨਾਲ ਭਾਰ ਪਾਤਾ ਢਾਈ ਸੌ ਤੇ ਪੰਜ ਸੌ ਦਾ। ਠੀਕ ਹੈ ਜੀ, ਉਧਰ ਟੈਕਸਾਂ ਦਾ ਰੌਲਾ ਪੈ ਰਿਹਾ ਜੀ, ਨੌ ਹਜ਼ਾਰ ਰੁਪਈਆ ਛੋਟੀ ਗੱਡੀ ਦਾ ਜੀ ਕੁਆਟਰਲੀ ਟੈਕਸ ਲਾਜ਼ਮੀ ਆ ਜੀ ਆਲ ਇੰਡੀਆ ਦਾ। ਕਿਹੜੇ ਹੁਣ ਵਿਚਾਰੇ ਮਾਤੜ ਭਾਈਆਂ ਇੱਕ ਇੱਕ ਗੱਡੀਆਂ ਕਿਸੇ ਕਿਸੇ ਨੇ ਦਿੱਲੀ ਲਾਉਣੀ ਆ, ਠੀਕ ਹੈ ਜੀ, ਉਹ ਤਾਂ ਮਾਰੇ ਗਏ। ਮੈਂ ਤਾਂ ਇਹ ਸੋਚ ਰਿਹਾ ਵੀ ਸਾਡੀ ਟੈਕਸੀ ਲਾਈਨ ਨਾਲ, ਡਰਾਈਵਰੀ ਲਾਈਨ ਨਾਲ ਕਾਹਤੇ ਇੱਕਣ ਹੋ ਰਿਹਾ। ਵੀਰ ਜੀ, ਆਪਾਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਆ, ਨਹੀਂ ਉਹ ਦਿਨ ਦੂਰ ਨਹੀਂ ਹੈਗੇ ਵੀ ਕਿਹੜਾ ਆਪਣਾ ਕਿੱਤਾ ਜਮੇ ਖਤਮ ਹੋ ਜਾਊਗਾ। ਧੰਨਵਾਦ ਜੀ।